ਨਾਨਕ ਆ ਜਾਵੀਂ ਰੋ ਰੋ ਪੈਨ ਪੁਕਾਰੇ, ਨਾਨਕ ਆ ਜਾਵੀਂ ਰੋ ਰੋ ਪੈਨ ਪੁਕਾਰੇ, ਨਾਨਕ
ਆ ਜਾਵੀਂ ਰੋ ਰੋ ਪੈਨ ਪੁਕਾਰੇ, ਨਾਨਕ ਆ ਜਾਵੀਂ ਰੋ ਰੋ ਪੈਨ ਪੁਕਾਰੇ।
ਨਾਨਕ ਆ ਜਾਵੀਂ, ਰੋ ਰੋ ਨੈਣ ਪੁਕਾਰੇ। ਨਾਨਕ ਆ ਜਾਵੀਂ, ਰੋ ਰੋ ਨੈਣ ਪੁਕਾਰੇ।
ਨਾਨਕ ਆ ਜਾਵੀਂ, ਰੋ ਰੋ ਨੈਣ ਪੁਕਾਰੇ। ਨਾਨਕ ਆ ਜਾਵੀਂ, ਰੋ ਰੋ ਨੈਣ ਪੁਕਾਰੇ।
ਵਿੱਚ ਪਰਦੇਸੀ ਨਾਨਕ ਟੁਰ ਕੇ ਮੇਰੇ ਸੀਨੇ ਮਾਰ ਗੁਟਾਰ। ਵਿੱਚ ਪਰਦੇਸੀ ਨਾਨਕ ਟੁਰ ਕੇ ਮੇਰੇ ਸੀਨੇ ਮਾਰ ਗੁਟਾਰ।
ਵਿੱਚ ਪਰਦੇਸੀ ਨਾਨਕ ਮੇਰੇ ਸੀਨੇ ਪੁਕਾਰ। ਪਰਦੇਸੀ ਨਾਨਕ ਸੀਨੇ ਨਾਮ ਪੁਕਾਰ।
ਨਾਨਕ ਆ ਜਾਵੀਂ, ਰੋ ਰੋ ਨੈਣ ਪੁਕਾਰੇ। ਨਾਨਕ ਆ ਜਾਵੀਂ, ਰੋ ਰੋ ਨੈਣ ਪੁਕਾਰੇ।
ਨਾਨਕ ਆ ਜਾਵੀਂ, ਰੋ ਰੋ ਨੈਣ ਪੁਕਾਰੇ। ਨਾਨਕ ਆ ਜਾਵੀਂ, ਰੋ ਰੋ ਨੈਣ ਪੁਕਾਰੇ।
ਰੋ ਰੋ ਨੈਣ ਪੁਕਾਰੇ, ਰੋ ਰੋ ਭੈਣ ਪੁਕਾਰੇ।
ਰੋ ਰੋ ਪੈਣ ਪੁਕਾਰੇ, ਰੋ ਰੋ ਪੈਣ ਪੁਕਾਰੇ।
ਨਾਨਕ ਆ ਜਾਵੀਂ, ਰੋ ਰੋ ਨੈਣ ਪੁਕਾਰੇ। ਨਾਨਕ ਆ ਜਾਵੀਂ, ਰੋ ਰੋ ਭੈਣ ਪੁਕਾਰੇ।
ਨਾਨਕ ਆ ਜਾਵੀਂ, ਰੋ ਰੋ ਪੈਣ ਪੁਕਾਰੇ। ਨਾਨਕ ਆ ਜਾਵੀਂ, ਰੋ ਰੋ ਪੈਣ ਪੁਕਾਰੇ।
ਰੋ ਰੋ ਨੈਣ ਪੁਕਾਰ ਦੇ, ਆ ਮਿਲ ਵੀਰਨ ਪਿਆਰਿਆ, ਭੈਣ ਨੂੰ ਆਨ ਦੀਦਾਰ ਦੇ। ਤਨ ਮਨ ਤੇਥੋਂ ਮੈਂ ਵਾਰਿਆ, ਉਵੇਂ ਜਿਵੇਂ ਮੈਨੂੰ ਤਾਰ ਦੇ, ਜਿਵੇਂ ਲਾਲੋ ਗਰੀਬ ਨੂੰ ਤਾਰਿਆ। ਦਰਸ ਦਿਖਾਵੀਂ ਤੂੰ ਆਣ ਕੇ, ਦਰਸ ਦਿਖਾਵੀਂ ਤੂੰ ਐਨ ਆਣ ਕੇ, ਭੈਣ ਨਿਮਾਣੀ ਜਾਣ ਕੇ। ਉਵੇਂ ਜਿਵੇਂ ਮੈਨੂੰ ਤਾਰ ਦੇ, ਜਿਵੇਂ ਲਾਲੋ ਗਰੀਬ ਨੂੰ ਤਾਰਿਆ। ਨਾਨਕ ਨਾਨਕ ਕਰਦੀ ਵੀਰਾ ਮੈਂ ਹੋ ਗਈ ਵਾਂਗ ਸਦਾਈਆਂ।
ਨਾਨਕ ਨਾਨਕ ਕਰਦੇ ਵੀਰਾ ਮੈਂ ਹੋ ਗਈ ਵਾਂਗ ਸਦਾਈਆਂ। ਨਾਨਕ ਨਾਨਕ
ਨਾਨਕ ਨਾਨਕ ਕਰਦੀ ਵੀਰਾ ਹੋ ਗਈ ਵਾਂਗ ਸਦਾਈਆਂ। ਨਾਨਕ ਨਾਨਕ ਕਰਦੀ ਵੀਰਾ ਹੋ ਗਈ ਵਾਂਗ ਸਦਾਈਆਂ।
ਨਾਨਕ ਨਾਨਕ। ਜੰਗਲਾਂ ਦੇ ਵਿੱਚ ਫਿਰਾਂ ਢੂੰਡ, ਰੋ ਰੋ ਦਿਆਂ ਦੁਹਾਈਆਂ। ਹਾਂ, ਜੰਗਲਾਂ
ਦੇ ਵਿੱਚ ਫਿਰਾਂ ਢੂੰਡਦੀ, ਰੋ ਰੋ ਦੇਵਾਂ ਦੁਹਾਈਆਂ।
ਜੰਗਲਾਂ ਦੇ ਵਿੱਚ ਫਿਰਾਂ ਢੂੰਡਦੀ, ਰੋ ਰੋ ਦਿਆਂ ਦੁਹਾਈਆਂ। ਨਾਨਕ ਆ ਜਾ, ਰੋ ਰੋ ਭੈਣ ਪੁਕਾਰੇ। ਨਾਨਕ ਆ ਜਾਵੀਂ, ਰੋ ਰੋ ਭੈਣ ਪੁਕਾਰੇ।
ਨਾਨਕ ਆ ਜਾਵੀਂ, ਰੋ ਰੋ ਭੈਣ ਪੁਕਾਰੇ। ਨਾਨਕ ਆ ਜਾਵੀਂ, ਰੋ ਰੋ ਭੈਣ ਪੁਕਾਰੇ।
ਨਾਨਕ ਆ ਜਾਵੀਂ, ਰੋ ਰੋ ਭੈਣ ਪੁਕਾਰੇ। ਨਾਨਕ ਆ ਜਾਵੀਂ, ਰੋ ਰੋ ਭੈਣ ਪੁਕਾਰ।
ਨਾਨਕ ਆ ਜਾਵੀਂ, ਰੋ ਰੋ ਭੈਣ ਪੁਕਾਰੇ। ਨਾਨਕ ਆ ਜਾਵੀਂ, ਰੋ ਰੋ ਭੈਣ ਪੁਕਾਰੇ।
ਰੋ ਰੋ ਨੈਣ ਪੁਕਾਰੇ, ਰੋ ਰੋ ਭੈਣ ਪੁਕਾਰੇ।
ਰੋ ਰੋ ਭੈਣ ਪੁਕਾਰੇ, ਰੋ ਰੋ ਭੈਣ ਪੁਕਾਰੇ।
ਰੋ ਰੋ ਨੈਣ ਪੁਕਾਰੇ, ਰੋ ਰੋ ਨੈਣ ਪੁਕਾਰੇ।
ਰੋ ਰੋ ਭੈਣ ਪੁਕਾਰੇ, ਰੋ ਰੋ ਭੈਣ ਪੁਕਾਰੇ।
ਨਾਨਕ ਆ ਜਾਵੀਂ, ਰੋ ਰੋ ਨੈਣ ਪੁਕਾਰੇ। ਨਾਨਕ ਆ ਜਾਵੀਂ, ਰੋ ਰੋ ਭੈਣ ਪੁਕਾਰੇ।
ਨਾਨਕ ਆ ਜਾਵੀਂ, ਰੋ ਰੋ ਭੈਣ ਪੁਕਾਰੇ। ਨਾਨਕ ਆ ਜਾਵੀਂ, ਰੋ ਰੋ ਭੈਣ ਪੁਕਾਰੇ।
ਚਿੰਤ ਕਠੋਲਾ ਬਾਨ ਦੁਖ ਬਿਰੋ ਵਸਾਵਨ ਲੇਪ। ਇਹੋ ਹਮਾਰਾ ਜੀਵਨ ਤੂੰ ਸਾਹਿਬ ਸੱਚੇ ਵੇਖ। ਦੁਇ ਦੁਇ ਲੋਚਨ ਪੇਖਾਂ, ਹੂੰ ਹਰ ਬਨ ਹੋਰ ਨ ਦੇਖਾਂ। ਨੈਣ ਰਹੇ ਰੰਗ ਲਾਇ, ਬੇਗਲ ਕਹਿਨ ਨਾ ਜਾਏ। ਵਿੱਚ ਪਰਦੇਸੀ ਨਾਨਕ ਟੁਰ ਗਏ, ਮੇਰੇ ਸੀਨੇ ਮਾਰ ਗੁਟਾਰ। ਦਰਦ ਵਸੋੜੇ ਤੜਫੇ ਜਿੰਦੜੀ, ਮੇਰੀ ਕਿਹੜਾ ਸੁਣੇ ਪੁਕਾਰ।
ਵਿੱਚ ਪਰਦੇਸੀ ਨਾਨਕ ਟੁਰ ਕੇ ਮੇਰੇ ਸੀਨੇ ਮਾਰ ਗੁਟਾ। ਵਿੱਚ ਪਰਦੇਸੀ ਨਾਨਕ ਟੁਰ ਕੇ ਮੇਰੇ ਸੀਨੇ ਮਾਰ ਗੁਟਾ।
ਵਿੱਚ ਪਰਦੇਸੀ ਨਾਨਕ ਤੁਰ ਗਏ ਸੀਨੇ ਮਾਰ ਕਟਾਰ। ਵਿੱਚ ਪਰਦੇਸੀ ਨਾਨਕ ਤੁਰ ਗਏ ਸੀਨੇ ਮਾਰ ਕਟਾਰ।
ਵਿੱਚ ਪਰਦੇਸੀ ਨਾਨਕ ਮੇਰੇ ਸੀਨੇ ਮਾਰ ਗੁਟਾ। ਦਰਦ ਵਸੋਂ ਤੜਫੇ ਜਿੰਦੜੀ ਮੇਰੀ ਕਿਹੜਾ ਸੁਣੇ ਪੁਕਾਰ। ਦਰਦ ਵਿਛੋੜੇ ਤੜਫੇ ਜਿੰਦੜੀ, ਦਰਦ ਵਿਛੋੜੇ ਤੜਫੇ ਕਿਹੜਾ ਸੁਣੇ ਪੁਕਾਰ। ਨਾਨਕ ਆ ਜਾਵੀਂ ਰੋ ਰੋ ਭੈਣ ਪੁਕਾਰੇ, ਨਾਨਕ ਆ ਜਾਵੀਂ ਰੋ ਰੋ ਨੈਣ ਪੁਕਾਰੇ। ਆ
ਨਾਨਕ ਆ ਜਾਵੀਂ ਰੋ ਰੋ ਨੈਣ ਪੁਕਾਰੇ। ਨਾਨਕ ਆ ਜਾਵੀਂ ਰੋ ਰੋ ਭੈਣ ਪੁਕਾਰੇ।
ਰੋ ਰੋ ਨੈਣ ਪੁਕਾਰੇ, ਰੋ ਰੋ ਭੈਣ ਪੁਕਾਰੇ।
ਰੋ ਰੋ ਨੈਣ ਪੁਕਾਰੇ, ਰੋ ਰੋ ਨੈਣ ਪੁਕਾਰੇ।
ਨਾਨਕ ਆ ਜਾਵੀਂ ਰੋ ਰੋ ਭੈਣ ਪੁਕਾਰੇ, ਨਾਨਕ ਆ ਜਾਵੀਂ ਰੋ ਰੋ ਭੈਣ ਪੁਕਾਰੇ।
ਨਾਨਕ ਆ ਜਾਵੀਂ ਰੋ ਰੋ ਭੈਣ ਪੁਕਾਰੇ। ਨਾਨਕ ਆ ਜਾਵੀਂ ਰੋ ਰੋ ਭੈਣ ਪੁਕਾਰੇ।
ਘੋਲ ਕਮਾਈ ਲਾਲਨਾ ਗੁਰਮਨ ਦੀਨਾ ਰਾਮ, ਸੁਨ ਸ਼ਬਦ ਤੁਮਾਰਾ ਮੇਰਾ ਮਨ ਭੀਨਾ ਰਾਮ। ਇਹ ਮਨ ਪੀਨਾ ਜੋ ਜਲ ਮੀਨਾ, ਲਾਗਾ ਰੰਗ ਮੁਰਾਰਾ ਕੀਮਤ ਕਹਿਣ ਨਾ ਜਾਈ ਠਾਕੁਰ ਤੇਰਾ ਮਹਿਲ ਅਪਾਰਾ। ਸਗਲ ਗੁਣਾ ਕੇ ਦਾਤੇ ਸੁਆਮੀ ਬਿਨੋ ਸੁਨੋ ਇਕ ਦੀਨਾ। ਦੇਹੁ ਦਰਸ ਨਾਨਕ ਬਲਿਹਾਰੀ, ਦੇਹੁ ਦਰਸ ਨਾਨਕ ਬਲਿਹਾਰੀ, ਜਿਹੁੜਾ ਬਲ ਬਲ ਕੀਨਾ। ਸਾਜਨ ਦੇਸ ਵਿਦੇਸੀਅੜੇ ਸਿਉ ਨਿਉੜੇ ਦਿੰਦੀ ਸਾਰ ਸੰਭਾਲੀ ਤਨ ਸੱਜਣਾ ਮੁਦ ਨੈਣ ਪ੍ਰੇਂਦੀ।
ਚੋ ਚੋ ਖਾਲੀ ਹੋਈਆਂ ਅੱਖੀਆਂ, ਇਹੀ ਕਰਨ ਪੁਕਾਰਾਂ। ਚਰਨ ਪ੍ਰੀਤਮ ਦੇ ਮਿੱਠੇ ਸਾਨੂੰ, ਨਹੀਂ ਦਰਸ਼ਨ ਬਾਝ ਬਹਾਰਾਂ। ਚੜ ਚੜ ਵੇਖਾਂ ਉੱਚੇ ਥੱਲੇ, ਅੱਖੀਂ ਪੁੱਟ ਪੁੱਟ ਝਾਕਾਂ। ਚੜ ਚੜ ਵੇਖਾਂ ਉੱਚੇ ਥੱਲੇ, ਅੱਖੀਆਂ ਪੁੱਟ ਪੁੱਟ ਝਾਕਾਂ।
ਚੜ ਚੜ ਵੇਖਾਂ ਉੱਚੇ ਟਿੱਲੇ, ਅੱਖੀਂ ਪੁੱਟ ਪੁੱਟ ਝਾਕਾਂ। ਚੜ ਚੜ ਵੇਖਾਂ ਉੱਚੇ ਟਿੱਲੇ, ਅੱਖੀਂ ਪੁੱਟ ਪੁੱਟ ਝਾਕਾਂ।
ਵਿੱਚ ਵਸੋ ਪ੍ਰੀਤਮ ਵਾਲੇ, ਮੈਂ ਰੋ ਰੋ ਮਾਰਾਂ ਹਾਕਾਂ। ਵਿੱਚ ਵਸੋ ਪ੍ਰੀਤਮ ਵਾਲੇ, ਮੈਂ ਰੋ ਰੋ ਮਾਰਾਂ ਹਾਕਾਂ।
ਵਿਛੋੜੇ ਪ੍ਰੀਤਮ ਵਾਲੇ ਰੋ ਰੋ ਮਾਰਾਂ ਹਾਕਾਂ। ਵਿੱਚ ਵਿਛੋੜੇ ਪ੍ਰੀਤਮ ਵਾਲੇ ਰੋ ਰੋ ਮਾਰਾਂ ਹਾਕਾਂ।
ਵਿੱਚ ਵਿਛੋੜੇ ਪ੍ਰੀਤਮ ਵਾਲੇ, ਵਿੱਚ ਵਿਛੋੜੇ ਪ੍ਰੀਤਮ ਵਾਲੇ, ਰੋ ਰੋ ਮਾਰਾਂ ਹਾਕਾਂ। ਨਾਨਕ ਆ ਜਾਵੀਂ, ਰੋ ਰੋ ਭੈਣ ਪੁਕਾਰ। ਨਾਨਕ ਆ ਜਾਵੀਂ, ਰੋ ਰੋ ਭੈਣ ਪੁਕਾਰ।
ਨਾਨਕ ਆ ਜਾਵੀਂ ਰੋ ਰੋ ਭੈਣ ਪੁਕਾਰੇ। ਨਾਨਕ ਆ ਜਾਵੀਂ ਰੋ ਰੋ ਪੁਕਾਰੇ।
ਰੋ ਰੋ ਨੈਣ ਪੁਕਾਰ, ਰੋ ਰੋ ਪੁਕਾਰੇ।
ਰੋ ਰੋ ਨੈਣ ਪੁਕਾਰੇ, ਰੋ ਰੋ ਨੈਣ ਪੁਕਾਰੇ।
ਰੋ ਰੋ ਨੈਣ ਪੁਕਾਰ, ਰੋ ਰੋ ਨੈਣ ਪੁਕਾਰ।
ਰੋ ਰੋ ਨੈਣ ਪੁਕਾਰੇ, ਰੋ ਰੋ ਨੈਣ ਪੁਕਾਰੇ।
ਨਾਨਕ ਆ ਜਾਵੀਂ, ਰੋ ਰੋ ਭੈਣ ਪੁਕਾਰੇ। ਨਾਨਕ ਆ ਜਾਵੀਂ, ਰੋ ਰੋ ਨੈਣ ਪੁਕਾਰ।
ਨਾਨਕ ਆ ਜਾਵੀਂ ਰੋ ਰੋ ਨੈਣ ਪੁਕਾਰੇ। ਨਾਨਕ ਆ ਜਾਵੀਂ ਰੋ ਰੋ ਨੈਣ ਪੁਕਾਰੇ।
ਪਰਮ ਮਿਲਵੇ ਪ੍ਰੀਤ ਮਨ ਲਾਗੀ ਪਾਏ ਲਗੋ ਮੋਹਿ ਕਰੋ ਬੇਨੰਤੀ। ਕੋ ਸੰਤ ਮਿਲੇ ਵਡ ਭਾਗੀ, ਮਨ ਅਰਪੋ ਤਨ ਰਾਖੋ ਆਗੇ। ਮਨ ਕੀ ਮੋਹਿ ਸਗਲ ਤਿਆਗੀ। ਜੋ ਪ੍ਰਭ ਕੀ ਹਰ ਕਥਾ ਸੁਨਾਵੇ, ਅੰਧਨ ਫਿਰਉ ਤਿਸ ਪਿਛੇ ਬਿਰਾਗੀ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸ ਕਬੈ ਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੇ। ਮਨ ਲੋਚੇ ਹਰ ਮਿਲਨ ਕੋ, ਮਨ ਲੋਚੇ ਹਰ ਮਿਲਨ ਕੋ, ਕਿਉ ਦਰਸ਼ਨ ਪਾਈਆ। ਮੈਂ ਲੱਖ ਵੜਤੇ ਸਾਹਿਬਾ ਜੇ ਬਿੰਦ ਬੁਲਾਈਆਂ। ਨਾਨਕ ਨਾਨਕ ਕਰਦੀ ਵੀਰਾ, ਰੋ ਰੋ ਨੈਣ ਪੁਕਾਰ ਦੇ, ਆ ਮਿਲ ਵੀਰਨ ਪਿਆਰਿਆ। ਭੈਣ ਨੂੰ ਆਨ ਦੀਦਾਰ ਦੇ, ਤਨ ਮਨ ਤੇਥੋਂ ਮੈਂ ਵਾਰਿਆ। ਦਰਸ ਦਿਖਾਵੀਂ ਤੂੰ ਆਣ ਕੇ, ਭੈਣ ਨਿਮਾਣੀ ਜਾਣ ਕੇ। ਉਵੇਂ ਜਿਵੇਂ ਮੈਨੂੰ ਤਾਰ ਦੇ, ਉਵੇਂ ਜਿਵੇਂ ਮੈਨੂੰ ਤਾਰ ਦੇ, ਜਿਵੇਂ ਲਾਲੋ ਗਰੀਬ ਨੂੰ ਤਾਰਿਆ। ਉਹ ਨਾਨਕ ਆ ਜਾਵੀਂ ਰੋ ਰੋ ਭੈਣ ਪੁਕਾਰੇ, ਨਾਨਕ ਆ ਜਾਵੀਂ ਰੋ ਰੋ ਭੈਣ ਪੁਕਾਰੇ।
ਨਾਨਕ ਆ ਜਾਵੀਂ ਰੋ ਰੋ ਪੈਣ ਪੁਕਾਰੇ, ਨਾਨਕ ਆ ਜਾਵੀਂ ਰੋ ਰੋ ਪੈਣ ਪੁਕਾਰੇ।
ਨਾਨਕ ਆ ਜਾਵੀਂ ਰੋ ਰੋ ਭੈਣ ਪੁਕਾਰੇ, ਨਾਨਕ ਆ ਜਾਵੀਂ ਰੋ ਰੋ ਭੈਣ ਪੁਕਾਰ।
ਨਾਨਕ ਆ ਜਾਵੀਂ ਰੋ ਰੋ ਪੈਣ ਪੁਕਾਰੇ, ਨਾਨਕ ਆ ਜਾਵੀਂ ਰੋ ਰੋ ਪੈਣ ਪੁਕਾਰੇ।
ਨਾਨਕ ਨਾਨਕ ਕਰਦੀ ਵੀਰਾ ਹੋ ਗਏ ਵਾਂਗ ਸਦਾਈਆਂ।
ਨਾਨਕ ਨਾਨਕ ਕਰਦੀ ਵੀਰਾ ਵਾਂਗ।
ਸ਼ਦਾਈਆਂ।
ਆ ਨਾਨਕ ਨਾਨਕ ਕਰਦੀ ਵੀਰਾ ਹੋ ਗਏ ਵਾਂਗ ਸਦਾਈਆਂ।
ਨਾਨਕ ਨਾਨਕ ਕਰਦੀ ਵੀਰਾ ਹੋ ਗਈ ਵਾਂਗ ਸ਼ਦਾਈਆਂ।
ਜੰਗਲਾਂ ਦੇ ਵਿੱਚ ਫਿਰਾਂ ਢੂੰਡਦੇ, ਜੰਗਲਾਂ ਦੇ ਵਿੱਚ ਫਿਰਾਂ ਢੂੰਡਦੇ, ਰੋ ਰੋ ਦਿਆਂ ਦੁਹਾਈਆਂ, ਰੋ ਰੋ ਦੇ ਦੁਹਾਈਆਂ। ਨਾਨਕ ਆ ਜਾ ਰੋ ਰੋ ਪੈਨ ਪੁਕਾਰ, ਨਾਨਕ ਆ ਜਾਵੀਂ ਰੋ ਰੋ ਨੈਣ ਪੁਕਾਰੇ। ਹਾਂ
ਆ ਜਾਵੀਂ ਰੋ ਰੋ ਭੈਣ ਪੁਕਾਰੇ, ਨਾਨਕ ਆ ਜਾਵੀਂ ਰੋ ਰੋ ਭੈਣ ਪੁਕਾਰੇ।
ਰੋ ਰੋ ਨੈਣ ਪੁਕਾਰ ਦੇ, ਰੋ ਰੋ ਨੈਣ ਪੁਕਾਰ ਦੇ,
ਰੋ ਰੋ ਰੈਨ ਪੁਕਾਰ ਦੇ, ਰੋ ਰੋ ਨੈਣ ਪੁਕਾਰ ਦੇ।
ਨਾਨਕ ਆ ਜਾਵੀਂ ਰੋ ਰੋ ਪੈਨ ਪੁਕਾਰ, ਨਾਨਕ ਆ ਜਾਵੀਂ ਰੋ ਰੋ ਪੈਨ ਪੁਕਾਵੇ, ਨਾਨਕ ਆ
ਆ ਜਾਵੀਂ ਰੋ ਰੋ ਭੈਣ ਪੁਕਾਰੇ, ਨਾਨਕ ਆ ਜਾਵੀਂ ਰੋ ਰੋ ਭੈਣ ਪੁਕਾਰੇ।
ਆ ਪੁਕਾਰ ਪੁਕਾਰ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਜੇ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ।
ਵਜੀਆਂ ਵਧਾਈਆਂ।
ਰਾਗ ਰਤਨ ਪਰਵਾਨ ਪਰੀਆਂ ਸਭ ਗਾਵਨ ਆਈਆਂ।
ਸ਼ਬਦੋਂ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰੋ ਹਰ ਨਾਲੇ।
ਨਾਲ ਰੁੱਤ ਮਨ ਮੇਰੇ ਦੁਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗਲਾ ਸਮਰੱਥ ਸੁਆਮੀ ਸੋ ਕਮਨੋ ਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰੋ ਹਰ ਨਾਲੇ।
ਸਾਚੇ ਸਾਹਿਬ ਕਿਆ ਨਾ ਕਰਤੇ ਰਹਿ,
ਕਰਤਾ ਤੇਰਾ ਸਭ ਕੁਛ ਹੈ ਜਿਸ ਦੇ ਸੋ ਪਾਵੇ।
ਸਦਾ ਸਿਫਤ ਸਲਾਹ ਨਾਮ ਮਨ ਵਸਾਹੇ।
ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਕਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਟ, ਸਚਾ ਨਾਮ ਮੇਰਾ ਆਧਾਰ।
ਸਤਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਹਰ ਸਾਂਚ ਮਨ ਤੈ ਵਸਿਆ ਜਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋਂ ਜਿਸ ਦੀਆਂ ਇਹ ਵਡਿਆਈਆਂ।
ਨਾਨਕ ਸੁਣ ਸੰਤ ਸਭ ਤਰਾ ਪਿਆ, ਨਾਮ ਮੇਰਾ ਆਧਾਰੋ ਅੱਜ।
ਪੰਜ ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਕਰ ਧਾਰਿਆ।
ਊਚ ਮਸਕੀ ਤੈ ਕਾਲ ਕੁਮਾਰਿਆ।
ਮਾਇਆ ਤੁਜਨ ਕੋਸੇ ਨਾਮ ਹਰ ਕੇ ਲਾਗੇ।
ਕਹੈ ਨਾਨਕ ਤੈ ਸੁਖਾਵ ਅਤਵਾਜੇ।
ਸੁਨੋ ਵਡ ਭਾਗਿਓ ਸਗਲ ਮਨੋਰਥ ਪੂਰੇ।
ਗੁਰੂ ਪਰ ਪਾਇਆ ਉਤਰੇ ਸਗਲ ਵਸੂਰੇ।
ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਪੈ ਸਰਸੇ ਪੂਰੇ ਗੁਰ ਤੇ ਜਾਣ।
ਸੁਣਤੇ ਪੁਨੀਤ ਕਹਤੇ ਪਵਿ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ।
ਸਤਨਾਮ ਵਾਹਿਗੁਰੂ ਸਲਾਮ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ। ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ। ਵਾਚੇ ਧਰਮ ਹਦੂਰ। ਕਰਮੀ ਆਪੋ ਆਪਣੀ। ਕੇ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ।
ਗਏ ਮਸਕਤ ਘਾਲ
ਕਾਲ ਨਾਨਕ ਉਜਲੇ।
ਤੇ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਨਾਮ ਧਿਆਇਆ।
ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ।
ਤੇ ਉਜਲੇ ਕੇਤੀ ਛੁੱਟੀ ਨਾਲ।
ਨਾ।
ਸ਼੍ਰੀ।